ਇੱਕ ਵਪਾਰਕ ਵਕਾਲਤ ਸਮੂਹ ਦੇ ਅਨੁਸਾਰ city of Vancouver the sidewalk ਪੈਟੀਓ ਪਰਮਿਟ ਪ੍ਰਕਿਰਿਆ ਪੱਛਮੀ ਕੈਨੇਡਾ ਦੇ ਵਿੱਚ ਸਭ ਤੋਂ ਮਹਿੰਗੀ ਹੈ। Canadian Federation of Independent Business ਦਾ ਕਹਿਣਾ ਹੈ ਕਿ ਵੈਨਕੂਵਰ ਦੇ ਵਿੱਚ ਪਹਿਲੀ ਵਾਰ ਸਾਈਡਵਾਕ ਪੈਟੀਓ ਦੀ ਮੰਗ ਕਰਨ ਵਾਲੇ ਕਾਰੋਬਾਰ ਡਾਲਰ ਜਿਹੜੇ ਨੇ ਉਹ 1451 ਤੱਕ ਆਪਣੇ ਆਪ ਨੂੰ ਪਾ ਸਕਦੇ ਨੇ। ਸਮੂਹ ਨੇ ਇਸ ਦੀ ਤੁਲਨਾ ਵਿਨੀਪੈਗ ਤੇ ਸਸਕਾਟੂਨ ਦੇ ਨਾਲ ਕੀਤੀ ਹੈ, ਜਿਨ੍ਹਾਂ ਨੇ ਸਾਈਡਵਾਕ ਪੈਟੀਓ ਪਰਮਿਟ ਪੂਰੀ ਤਰ੍ਹਾਂ ਮੁਫਤ ਕਰ ਦਿੱਤਾ। ਕੈਲਗਰੀ ਦੇ ਵਿੱਚ ਪਹਿਲੀ ਵਾਰ ਪਰਮਿਟ $116 ਹੈ, ਜਦੋਂ ਕਿ ਐਡਮਿੰਟਨ ਦੇ ਵਿੱਚ ਇਸ ਦੀ ਕੀਮਤ $400 ਤੋਂ ਵੱਧ ਹੈ। ਇੱਥੋਂ ਤੱਕ ਕਿ ਟੋਰਾਂਟੋ ਵੀ ਸਸਤਾ ਹੈ, ਲਗਭਗ 900 ਦੇ ਕਰੀਬ ਹੈ। ਉੱਚ ਲਾਗਤਾਂ ਦੇ ਨਾਲ ਵੈਨਕੂਵਰ ਪਰਮਿਟ ਪ੍ਰੋਸੈਸਿੰਗ ਸਮੇਂ ਦੇ ਵਿੱਚ ਹੋਰ ਅਧਿਕਾਰ ਖੇਤਰਾਂ ਤੋਂ ਪਿੱਛੇ ਹੈ। ਸਮੂਹ ਨੇ ਕਿਹਾ, ਵੈਨਕੂਵਰ ਦੇ ਵਿੱਚ ਪਰਮਿਟਾਂ ਦੇ ਵਿੱਚ 4 ਹਫ਼ਤਿਆਂ ਤੱਕ ਦਾ ਸਮਾਂ ਲੱਗਦਾ ਹੈ, ਵਿਨੀਪੈਗ ਦੇ ਮੁਕਾਬਲੇ ਜਿੱਥੇ ਉਹ ਇੱਕ ਦਿਨ ਦੇ ਵਿੱਚ ਬਦਲ ਜਾਂਦੇ ਨੇ। ਕਾਰੋਬਾਰੀ ਕਹਿੰਦੇ ਨੇ ਕਿ ਉਹ ਉਹ ਚੀਜ਼ ਹੈ ਜੋ ਟੇਬਲ ਦੇ ਅੰਤ ਦੇ ਵਿੱਚ ਆਵੇਗੀ ਤੇ ਸਾਡੇ ਮੁਨਾਫੇ ਖੋਹ ਲਵੇਗੀ। ਕਾਬਿਲੇ ਗੌਰ ਹੈ ਕਿ ਇਸ ਦੇ ਤਿੰਨ ਟੇਬਲ ਗਰਮੀਆਂ ਦੇ ਪੈਟੀਓ ਦੇ ਲਈ ਲਗਭਗ $400 ਦਾ ਭੁਗਤਾਨ ਕਰਦੇ ਨੇ। ਵੈਨਕੂਵਰ ਦੇ ਸਟਰੀਟ ਯੂਜ਼ ਮੈਨੇਜਮੈਂਟ ਦੇ ਐਸੋਸੀਏਟ ਡਾਇਰੈਕਟਰ ਡੈਨੀਅਲ ਵਿਲੀ ਨੇ ਕਿਹਾ ਹੈ ਕਿ ਸ਼ਹਿਰ ਮੌਜੂਦਾ ਸਮੇਂ ਦੇ ਵਿੱਚ ਪਰਮਿਟ ਫੀਸਾਂ ਦੇ ਉੱਤੇ ਡਿਜ਼ਾਈਨ ਤੇ ਪਹੁੰਚ ਯੋਗਤਾ ਦਿਸ਼ਾ ਨਿਰਦੇਸ਼ਾਂ ਸਮੇਤ ਆਪਣੇ ਪੈਟੀਓ ਪ੍ਰੋਗਰਾਮ ਦੀ ਸਮੀਖਿਆ ਵੀ ਕਰ ਰਿਹਾ ਹੈ। ਸਮੀਖਿਆ ਅਗਲੇ ਸਾਲਾਂ ਦੇ ਸ਼ੁਰੂ ਦੇ ਵਿੱਚ ਸੰਭਵ ਤਬਦੀਲੀਆਂ ਦੇ ਨਾਲ ਇਸ ਸਾਲ ਦੇ ਅਖੀਰ ਦੇ ਵਿੱਚ ਕੌਂਸਲ ਦੇ ਕੋਲ ਜਾਵੇਗੀ। City of Vancouver patio programme ਦੀ ਚੱਲ ਰਹੀ ਸਮੀਖਿਆ ਦੇ ਹਿੱਸੇ ਵਜੋਂ ਸਟਾਫ ਨੇ 21 ਕੈਨੇਡੀਅਨ ਮਿਊਨਿਸਪੈਲਿਟੀਆਂ ਦੇ ਵਿੱਚ ਪੈਟੀਓ ਪਰਮਿਟ ਫੀਸਾਂ ਦੀ ਸਮੀਖਿਆ ਕੀਤੀ, ਜਿਸ ਦੇ ਵਿੱਚ ਮੈਟਰੋ ਵੈਨਕੂਵਰ ਦੇ ਵਿੱਚ 10 ਤੇ ਕੈਨੇਡਾ ਭਰ ਦੇ ਵਿੱਚ ਪੀਅਰ ਮਿਊਨਿਸਪੈਲਿਟੀਆਂ ਦੇ ਵਿੱਚ 11 ਹੈ। ਖੇਤਰ ਦੇ ਬਾਹਰ ਕੈਨੇਡਾ ਭਰ ਦੀਆਂ ਪੀਅਰ ਮਿਊਨਿਸਪੈਲਿਟੀਆਂ ਦੇ ਨਾਲ ਤੁਲਨਾਤਮਕ ਪੈਮਾਨੇ ਦੇ ਪੈਟੀਓ ਪ੍ਰੋਗਰਾਮ, ਜਿਵੇਂ ਕਿ ਮੌਂਟਰੀਅਲ, ਟੋਰਾਂਟੋ ਤੇ ਕੈਲਗਰੀ ਦੇ ਕੋਲ ਇੱਕ ਸਮਾਨ ਜਾਂ ਵੱਧ ਪਰਮਿਟ ਫੀਸਾਂ ਨੇ। ਸਿਟੀ ਦੇ ਅਨੁਸਾਰ ਵੈਨਕੂਵਰ ਦੇ ਵਿੱਚ 326 ਬਰੂਅਰੀਜ਼, ਰੈਸਟੋਰੈਂਟ ਅਤੇ ਕੈਫੇ ਇੱਕ ਸਾਲ ਭਰ ਸਾਈਡ ਵਾਕ ਪੈਟੀਓ ਚਲਾਉਂਦੇ ਨੇ, ਜਦੋਂ ਕਿ ਹੋਰ 238 ਇੱਕ ਗਰਮੀਆਂ ਦੇ ਲਈ ਹੀ ਸਥਾਪਿਤ ਕਰਦੇ ਨੇ। ਲੋਅਰ ਮੇਨਲੈਂਡ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬੱਦਲ ਛਾਏ ਹੋਏ ਨੇ ਤੇ ਮੀਂਹ ਕਣੀ ਵਾਲਾ ਮੌਸਮ ਬਣਿਆ ਹੋਇਆ ਹੈ। ਸਾਰਾ ਹਫਤਾ ਮੀਂਹ ਪੈਣ ਦੀ ਜਿਹੜੀ ਹੈ ਉਹ ਸੰਭਾਵਨਾ ਹੈ ਤੇ ਇਸ ਗੱਲ ਦੀ ਬਹੁਤ ਹਲਕੀ ਸੰਭਾਵਨਾ ਹੈ ਕਿ ਬੱਦਲ ਦੇ ਜ਼ਿਆਦਾਤਰ ਹਿੱਸੇ ਲਈ ਮੈਟਰੋ ਵੈਨਕੂਵਰ ਤੇ ਲਟਕਣ ਵਾਲਾ ਜਿਹੜਾ ਮੌਸਮ ਉਹ ਰਹਿ ਸਕਦਾ ਹੈ, ਕਿਉਂਕਿ ਬਿਹਤਰ ਮੌਕਾ ਹੈ ਕਿ ਇੱਕ ਅਜਿਹਾ ਸਿਸਟਮ ਹੈ ਜੋ ਸ਼ਨੀਵਾਰ ਤੋਂ ਬਾਅਦ ਵਧਣ ਵਾਲਾ ਹੈ। ਵੀਕਐਂਡ ਦੇ ਅੰਤ ਤੱਕ, ਐਤਵਾਰ ਸਵੇਰ ਤੱਕ ਮੀਂਹ ਰੁਕ ਰੁਕ ਕੇ ਪਵੇਗਾ। ਤਾਪਮਾਨ ਇੱਕ ਆਮ ਮੈਟਰੋ ਵੈਨਕੂਵਰ ਤੇ ਗਰਮੀਆਂ ਵਾਂਗ ਜਿਹੜਾ ਮਹਿਸੂਸ ਕਰੇਗਾ, ਜੋ ਅਸੀਂ ਹਾਲ ਹੀ ਦੇ ਵਿੱਚ ਦੇਖਿਆ ਹੈ। ਕਿਹਾ ਜਾ ਰਿਹਾ ਹੈ ਕਿ ਐਤਵਾਰ ਜਿਹੜਾ ਐਤਵਾਰ ਦੇ ਐਂਡ ਤੱਕ ਇਹ ਮੀਂਹ ਰੁਕ ਜਾਏਗਾ ਤੇ ਅਗਲੇ ਹਫਤੇ ਦੇ ਵਿੱਚ ਵੀ ਮੀਂਹ ਪੈਣ ਦੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।